ਹਾਂਜੀ ਸਰ, ਜਿਹੜਾ ਅੱਜ ਦਾ ਮੋਕਡਰਿਲ ਕੱਢਿਆ ਜਾਣਾ, ਕੀ ਕਹਿਣਾ ਜੀ?
ਪਹਿਲਾਂ ਤੇ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਤੁਹਾਡਾ ਹੀ ਇੱਕ ਇਹੋ ਜਿਹਾ ਮਾਧਿਅਮ ਹੈ ਜਿਹਦੇ ਰਾਹੀਂ ਜਿਹੜੀਆਂ ਡਾਇਰੈਕਸ਼ਨਸ ਹੁੰਦੀਆਂ ਸਾਡੇ ਸੀਨੀਅਰ ਅਫਸਰਾਂ ਦੀਆਂ ਜਾਂ ਜੋ ਸਾਡੀ ਡਿਊਟੀ ਹੁੰਦੀ ਆ, ਉਹਦੀ ਜਿਹੜੀ ਪਰਫਾਰਮੈਂਸ ਆ, ਉਹ ਪਬਲਿਕ ਤੱਕ ਪਹੁੰਚਾਉਣ ਲਈ, ਕਿਉਂਕਿ ਪਬਲਿਕ ਨੂੰ ਜਿਹੜਾ ਪੀਸ ਚਾਹੀਦਾ ਵਾ ਤੇ ਪੀਸ ਵਾਸਤੇ ਸਾਡੀ ਡਿਊਟੀ ਬਹੁਤ ਜ਼ਰੂਰੀ ਆ। ਪੁਲਿਸ ਜਿਹੜੀ ਲਾਅ ਐਂਡ ਆਰਡਰ ਵਾਸਤੇ ਬਣੀ ਆ ਤੇ ਲਾਅ ਐਂਡ ਆਰਡਰ ਹੀ ਸਾਡੀ ਮੁੱਖ ਡਿਊਟੀ ਆ, ਉਹਨੂੰ ਮੇਨਟੇਨ ਰੱਖਣਾ। ਤੁਹਾਡਾ ਬਹੁਤ ਧੰਨਵਾਦ ਹੈ, ਤੁਸੀਂ ਇਹ ਜਿਹੜਾ ਆਪਣੇ ਚੈਨਲ ਦੇ ਰਾਹੀਂ ਸਾਡੀ ਜਿਹੜੀ ਕਾਰਗੁਜ਼ਾਰੀ ਆ, ਉਹਨੂੰ ਲੋਕਾਂ ਤੱਕ ਪਹੁੰਚਾਓਗੇ ਤੇ ਬਹੁਤ ਵਧੀਆ ਸਟੈਪ ਆ ਇਹ। ਇਹ ਜਿਹੜੀ ਡਿਊਟੀ ਆ, ਇਹ ਅਸੀਂ ਜੰਡਿਆਲੇ ਸ਼ਹਿਰ ਦੇ ਵਿੱਚ ਸ਼ਾਂਤੀ, ਭਾਈਚਾਰਕ ਸਾਂਝ ਤੇ ਜਿਹੜਾ ਕ੍ਰਾਈਮ ਆ, ਉਹਦੇ ਤੇ ਕੰਟਰੋਲ ਕਰਨ ਵਾਸਤੇ ਅਸੀਂ ਇੱਕ ਫਲੈਗ ਮਾਰਚ ਕੀਤਾ ਵਾ ਤੇ ਪਲਾਨ ਬਣਾਇਆ ਵਾ ਸਾਰਾ ਇਹਦਾ ਸਿਟੀ ਸੀਲਿੰਗ ਦਾ। ਹੁਣ ਅਸੀਂ ਸਾਰਾ ਜਿਹੜਾ ਸਿਟੀ ਆ, ਉਹਨੂੰ ਸੀਲ ਕੀਤਾ ਹੋਇਆ ਵਾ। ਟੋਟਲ 12 ਨਾਕੇ ਲਗਾਏ ਹੋਏ ਅਸੀਂ, ਹਾਈਵੇ ਦੇ ਉੱਤੇ ਵੀ ਨਾਕੇ ਲਗਾਏ ਹੋਏ ਆ, ਸਿਟੀ ਵੀ ਸਾਰਾ ਜਿਹੜਾ ਸੀਲ ਕੀਤਾ ਹੋਇਆ ਵਾ। ਲਗਾਤਾਰ ਜਿਹੜੀ ਆ ਉਹ ਸ਼ੱਕੀ ਵਿਅਕਤੀਆਂ ਦੀ ਚੈਕਿੰਗ ਹੋ ਰਹੀ ਹੈ ਤੇ ਇਹ ਰਾਤ 10 ਵਜੇ ਤੱਕ ਸਾਡਾ ਆਪਰੇਸ਼ਨ ਚੱਲਣਾ ਵਾ। ਇਸ ਆਪਰੇਸ਼ਨ ਦੌਰਾਨ ਜਿਹੜੀ ਕੋਈ ਸ਼ੱਕੀ ਬੰਦੇ ਨੂੰ ਅਸੀਂ ਫੜਾਂਗੇ, ਉਹਦੀ ਅਸੀਂ ਵੈਰੀਫਿਕੇਸ਼ਨ ਕਰਾਂਗੇ, ਇੰਟਰੋਗੇਸ਼ਨ ਕਰਾਂਗੇ, ਉਹਦੇ ਵਹੀਕਲਾਂ ਦੀ ਜਾਂਚ ਕਰਾਂਗੇ। ਜੇ ਕੋਈ ਉਹਦੇ 'ਚ ਗਲਤ ਪਾਇਆ ਜਾਏਗਾ ਤੇ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਤੇ ਇਹ ਰੈਗੂਲਰ ਚੱਲੇਗਾ ਆਪਰੇਸ਼ਨ। ਇਹ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵਾਂ ਕਿ ਜੰਡਿਆਲਾ ਜਿਹੜਾ ਵਾ, ਇਹ ਥੋੜਾ ਡਿਸਟਰਬ ਸੀਗਾ ਪਹਿਲਾਂ, ਹੁਣ ਪਿਛਲੇ ਡੇਢ ਮਹੀਨੇ ਤੋਂ ਬਹੁਤ ਸਹੀ ਚੱਲ ਰਿਹਾ ਵਾ। ਥੋੜੇ ਦਿਨ ਪਹਿਲਾਂ ਇੱਕ ਇਨਸੀਡੈਂਟ ਹੋਇਆ ਸੀ, ਅਸੀਂ 24 ਘੰਟੇ ਦੇ ਵਿੱਚ ਵਿੱਚ ਉਹ ਬੰਦੇ ਜਿਹੜੇ ਆ ਗ੍ਰਿਫਤਾਰ ਕਰ ਲਏ ਆ। ਇਸ ਵਕਤ ਸਾਡੀ ਹਵਾਲਾਤ ਦੇ ਵਿੱਚ ਆ। ਤੇ ਮੈਂ ਤੁਹਾਡੇ ਚੈਨਲ ਦੇ ਰਾਹੀਂ ਆਮ ਨਾਗਰਿਕ ਜਿਹੜੇ ਆ, ਇੱਥੋਂ ਦੇ ਵਸਨੀਕ ਜਿਹੜੇ ਆ, ਉਹਨਾਂ ਨੂੰ ਅਪੀਲ ਕਰਨੀ ਚਾਹੁੰਦਾ ਵਾਂ ਕਿ ਉਹ ਆਪਣੀਆਂ ਦੁਕਾਨਾਂ ਦੇ ਬਾਹਰ ਜਦੋਂ ਕੋਈ ਸ਼ੱਕੀ ਵਿਅਕਤੀ ਮੂੰਹ ਬੰਨ੍ਹ ਕੇ ਆਉਂਦਾ ਹੈ ਜਾਂ ਵਿਦਆਊਟ ਨੰਬਰ ਮੋਟਰਸਾਈਕਲ ਤੇ ਆਉਂਦਾ ਵਾ, ਦੋ ਵਾਰੀ ਤਿੰਨ ਵਾਰੀ ਉੱਥੋਂ ਗੁਜ਼ਰਦਾ ਵਾ, ਨਿਗਾਹ ਰੱਖਣ, ਨਿਗਾਹ ਰੱਖ ਕੇ ਉਸੇ ਵੇਲੇ ਸਾਡਾ ਪੀਸੀਆਰ ਆ, ਮੇਰਾ ਨੰਬਰ ਆ, ਉਹਨਾਂ ਨੂੰ ਇਤਲਾਹ ਦੇਣ ਤੇ ਜਿਹੜਾ ਅਸੀਂ ਕ੍ਰਾਈਮ ਹੋਣ ਤੋਂ ਪਹਿਲਾਂ ਹੀ ਇਹੋ ਜਿਹੇ ਕੁੱਤੇ ਬੰਦੇ ਨੂੰ ਦਬੋਚ ਲਿਆ ਜਾਵੇ। ਤੇ ਦੂਸਰੀ ਜਿਹੜੀ ਗੱਲ ਹੈਗੀ ਆ ਕਿ ਮੇਰੀ ਰਿਕੁਐਸਟ ਆ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਸਾਰੇ ਦੁਕਾਨਦਾਰ ਜਿਹੜੇ ਆ ਉਹ ਕੈਮਰੇ ਜ਼ਰੂਰ ਲਵਾਉਣ, ਵਧੀਆ ਕੁਆਲਿਟੀ ਦੇ ਕੈਮਰੇ ਲਵਾਉਣ। ਕੈਮਰੇ ਹੀ ਇੱਕ ਤੀਜੀ ਅੱਖ ਜਿਹੜੀ ਆ ਉਹ ਆ ਜਿਹੜੀ ਕ੍ਰਾਈਮ ਕੰਟਰੋਲ ਫੜਨ ਦੇ ਵਿੱਚ ਸਭ ਤੋਂ ਸਾਨੂੰ ਸਹਾਈ ਸਾਬਤ ਹੁੰਦੀ ਆ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਮਿਹਰਬਾਨੀ।
ਹੋਰ ਕੀ ਮੈਸੇਜ ਦੇਣਾ ਚਾਹੁੰਦੇ ਜੀ ਜਿਹੜੇ
ਦੂਸਰਾ ਮੈਸੇਜ ਮੇਰਾ ਇਹ ਆ ਕਿ ਜਿਹੜੀ ਪਿੰਡਾਂ ਦੇ ਵਿੱਚ ਨਸ਼ੇ ਤੇ ਬਹੁਤ ਕੰਟਰੋਲ ਹੋ ਚੁੱਕਾ ਵਾ। ਅਸੀਂ ਜਿਹੜੇ ਬੱਚੇ ਨਸ਼ਾ ਕਰਦੇ ਆ, ਉਹਨਾਂ ਨੂੰ ਅਸੀਂ ਆਹ ਰਜਿਸਟਰ ਲਾਇਆ ਹੋਇਆ ਵਾ। ਇਸ ਰਜਿਸਟਰ ਦੇ ਰਾਹੀਂ ਅਸੀਂ ਰਜਿਸਟ੍ਰੇਸ਼ਨ ਕਰਕੇ ਉਹਨਾਂ ਨੂੰ ਅਸੀਂ ਦਾਖਲ ਕਰਾ ਰਹੇ ਆ। ਇਹ ਤੁਸੀਂ ਦੇਖੋ, ਸਾਡਾ ਇੱਕ ਹਫ਼ਤੇ ਦੇ ਵਿੱਚ ਵਿੱਚ ਅਸੀਂ ਕਿੰਨੇ 37 ਬੰਦੇ ਜਿਹੜੇ ਉਹ ਐਡਮਿਟ ਕਰਾਤੇ ਆ। ਆ ਪੜ੍ਹ ਲਓ ਸੀਰੀਅਲ ਨੰਬਰ। 37 ਬੰਦੇ ਜਿਹੜੇ ਅਸੀਂ ਐਡਮਿਟ ਕਰਾਤੇ ਆ, ਜਿਨ੍ਹਾਂ ਦਾ ਟ੍ਰੀਟਮੈਂਟ ਚੱਲ ਰਿਹਾ ਵਾ ਨਸ਼ਾ ਛੱਡਣ ਵਾਸਤੇ। ਹੋਰ ਵੀ ਅਸੀਂ ਰੋਜ਼ ਦੇ ਰੋਜ਼ 5-6 ਬੰਦੇ ਜਿਹੜੇ ਆ ਟਰੇਸ ਕਰਕੇ, ਆਇਡੈਂਟੀਫਾਈ ਕਰਕੇ ਤੇ ਉਹਨਾਂ ਨੂੰ ਐਡਮਿਟ ਕਰਾ ਰਹੇ ਆ। ਤੇ ਜਿਹੜੇ ਨਸ਼ਾ ਤਸਕਰ ਆ, ਉਹ ਤੁਸੀਂ ਆਪੇ ਹੀ ਦੇਖ ਲਓ ਕਿ ਡੇਢ ਮਹੀਨੇ ਦੇ ਵਿੱਚ ਵਿੱਚ 100 ਤੋਂ ਜ਼ਿਆਦਾ ਨਸ਼ਾ ਤਸਕਰ ਜਿਹੜਾ ਲਿਸਟਡ ਸੀਗਾ, ਉਹ ਅਸੀਂ ਫੜ ਕੇ ਜੇਲ੍ਹ 'ਚ ਭੇਜਿਆ ਵਾ। ਇਹ ਮੁਹਿੰਮ ਜਿਹੜੀ ਆ ਉਦੋਂ ਤੱਕ ਜਾਰੀ ਰਹੂਗੀ ਜਦੋਂ ਤੱਕ ਮੇਰੇ ਥਾਣੇ ਜੰਡਿਆਲੇ ਦਾ ਏਰੀਆ ਕ੍ਰਾਈਮ ਫ੍ਰੀ, ਨਸ਼ਾ ਮੁਕਤ ਤੇ ਪੀਸ ਨਹੀਂ ਹੋ ਜਾਂਦਾ।